Rahul Gandhi ਦੇ ਵੱਲੋਂ ਅਮਰੀਕਾ 'ਚ ਦਿੱਤੇ ਗਏ ਬਿਆਨ ਤੋਂ ਬਾਅਦ ਲਗਾਤਾਰ ਉਹਨਾਂ ਦੇ ਖਿਲਾਫ ਨਾਰਾਜ਼ਗੀ ਜਿਹੜੀ ਹੈ ਉਹ ਸਾਹਮਣੇ ਆ ਰਹੀ ਹੈ। delhi ਦੇ ਵਿੱਚ ਸਿੱਖ ਆਗੂਆਂ ਦੇ ਵੱਲੋਂ ਮੁਲਾਕਾਤ ਕੀਤੀ ਗਈ ਕੇਂਦਰੀ ਮੰਤਰੀ ਦੇ ਨਾਲ ਅਤੇ Rahul Gandhi ਦੀ ਬਿਆਨਬਾਜ਼ੀ ਨਿਖੇਧੀ ਕੀਤੀ ਗਈ ਹੈ। ਇਸ ਦੌਰਾਨ ਡੀਐਸਜੀਐਮਸੀ ਪ੍ਰਧਾਨ ਹਰਮੀਤ ਸਿੰਘ ਕਾਲਕਾ ਵੀ ਮੌਜੂਦ ਰਹੇ। ਉਹਨਾਂ ਦਾ ਵੀ ਕਹਿਣਾ ਸੀ ਕਿ ਜੋ ਬਿਆਨਬਾਜ਼ੀ ਅਮਰੀਕਾ ਦੇ ਵਿੱਚ Rahul Gandhi ਦੇ ਵੱਲੋਂ ਕੀਤੀ ਗਈ ਉਸ ਨਾਲ ਸਿੱਖਾਂ ਦੇ ਅਕਸ ਨੂੰ ਢਾਹ ਲੱਗੀ ਹੈ। Rahul Gandhi ਦੇ ਵੱਲੋਂ ਧਾਰਮਿਕ ਆਜ਼ਾਦੀ ਦੇ ਮਸਲੇ ਦੇ ਉੱਤੇ ਗੱਲਬਾਤ ਕਰਦਿਆਂ ਕਿਹਾ ਗਿਆ ਸੀ ਕਿ ਭਾਰਤ ਦੇ ਵਿੱਚ ਘੱਟ ਗਿਣਤੀਆਂ, ਜਿਸ ਦੇ ਵਿੱਚ ਸਿੱਖਾਂ ਦੀ ਉਦਾਹਰਨ Rahul Gandhi ਨੇ ਦਿੱਤੀ ਸੀ ਤੇ ਕਿਹਾ ਸੀ ਕਿ ਉਹਨਾਂ ਦੀ ਲੜਾਈ ਇਸ ਗੱਲ ਨੂੰ ਲੈ ਕੇ ਹੈ ਕਿ ਕੀ ਸਿੱਖਾਂ ਨੂੰ ਕੜਾ ਪਾਉਣ ਦਾ, ਦਸਤਾਰ ਸਜਾਉਣ ਦਾ ਹੱਕ ਹੋਏਗਾ, ਗੁਰੂ ਘਰ ਜਾਣ ਦਾ ਜਿਹੜਾ ਹੈ ਉਹਨਾਂ ਨੂੰ ਹੱਕ ਹੋਏਗਾ। ਇਸ ਬਿਆਨ ਤੋਂ ਬਾਅਦ bjp ਨੇ ਜਿੱਥੇ ਵਿਰੋਧ ਕੀਤਾ ਸੀ, ਉੱਥੇ ਹੀ ਹੁਣ delhi ਦੇ ਵਿੱਚ ਵੀ ਸਿੱਖ ਜਥੇਬੰਦੀਆਂ ਨਾਲ ਸੰਬੰਧਿਤ ਆਗੂਆਂ ਦੇ ਵੱਲੋਂ ਕੇਂਦਰੀ ਮੰਤਰੀ ਨਾਲ ਮੁਲਾਕਾਤ ਕੀਤੀ ਗਈ ਤੇ ਇਸ ਮੁਲਾਕਾਤ ਦੇ ਦੌਰਾਨ ਸਿੱਖ ਵਫਦ ਨੇ ਕੇਂਦਰੀ ਮੰਤਰੀ ਦੇ ਕੋਲ Rahul Gandhi ਸੰਬੰਧੀ ਸ਼ਿਕਾਇਤ ਵੀ ਕੀਤੀ ਹੈ। ਨਾਲ ਦੀ ਨਾਲ ਇਹ ਮੰਗ ਵੀ ਕੀਤੀ ਗਈ ਹੈ congress ਤੋਂ ਤੇ ਨਾਲ ਦੀ ਨਾਲ Rahul Gandhi ਤੇ ਕਿ ਉਹਨਾਂ ਨੂੰ ਆਪਣਾ ਇਹ ਬਿਆਨ ਵਾਪਸ ਲੈਣਾ ਚਾਹੀਦਾ ਹੈ ਤੇ ਉਹਨਾਂ ਦੇ ਇਸ ਬਿਆਨ ਦੀ ਵਜ੍ਹਾ ਕਰਕੇ ਸਿੱਖਾਂ ਦਾ ਜੋ ਅਕਸ ਹੈ ਉਸ ਨੂੰ ਢਾਹ ਲੱਗੀ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਜੋ ਦਾਅਵਾ ਕੀਤਾ ਗਿਆ ਕਿ ਸਿੱਖਾਂ ਨੂੰ ਭਾਰਤ ਦੇ ਵਿੱਚ ਧਾਰਮਿਕ ਆਜ਼ਾਦੀ ਨੂੰ ਲੈ ਕੇ ਜਿਹਨਾਂ ਨੇ ਦਾਅਵਾ ਕੀਤਾ ਤਾਂ ਉਸ ਨੂੰ ਵੀ ਨਕਾਰਿਆ ਗਿਆ ਇਹਨਾਂ ਆਗੂਆਂ ਦੇ ਵੱਲੋਂ। ਨਾਲ ਹੀ Rahul Gandhi ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਗਈ ਹੈ। ਤਾਂ ਇਸ ਤੋਂ ਪਹਿਲਾਂ bjp ਨੇ ਵੀ ਹਾਲਾਂਕਿ Rahul Gandhi ਦੇ ਉਸ ਬਿਆਨ ਨੂੰ ਲੈ ਕੇ ਮੋਰਚਾ ਖੋਲ੍ਹਿਆ ਸੀ ਤੇ ਇਹ ਕਿਹਾ ਸੀ ਕਿ Rahul Gandhi ਵਿਦੇਸ਼ੀ ਧਰਤੀ ਦੇ ਉੱਤੇ ਜਾ ਕੇ ਭਾਰਤ ਨੂੰ ਬਦਨਾਮ ਕਰ ਰਹੇ ਨੇ ਤੇ ਉਹਨਾਂ ਦੀ ਇਸ ਬਿਆਨਬਾਜ਼ੀ ਦੀ ਵਜ੍ਹਾ ਕਰਕੇ ਦੇਸ਼ ਤੇ ਦੇਸ਼ ਦੀ ਦੁਨੀਆ ਭਰ ਦੇ ਵਿੱਚ ਬਦਨਾਮੀ ਹੁੰਦੀ ਹੈ ਤੇ ਜਾਣਬੁੱਝ ਕੇ ਅਜਿਹਾ ਜਿਹੜਾ ਹੈ ਉਹਨਾਂ ਵੱਲੋਂ ਕੀਤਾ ਜਾਂਦਾ ਹੈ।
और हम देखेंगे, मैं तो एक बार जरूर आप कर रहा हूं राहुल जी से, एक बार आपके इतिहास को, बलिदान को जरूर पढ़ें। इटली के और विदेश के इतिहास पढ़ने से उनका काम चलने वाला नहीं है। जाएं amritsar में जो आपके बलिदानों का जो वहां अमर गाथा लिखी हुई है, आपकी एक वीर गाथा।
ਤਾਂ ਸਿੱਖ ਵਫਦ ਦੇ ਵੱਲੋਂ ਮੁਲਾਕਾਤ ਕਰਕੇ Rahul Gandhi ਦੇ ਖਿਲਾਫ ਸ਼ਿਕਾਇਤ ਜਿਹੜੀ ਆ ਉਹ ਕੀਤੀ ਗਈ ਹੈ ਤੇ ਹਾਲਾਂਕਿ ਇਸ ਤੋਂ ਇਲਾਵਾ ਵੀ Rahul Gandhi ਦੇ ਖਿਲਾਫ ਵੱਖ-ਵੱਖ ਜੋ ਸ਼ਿਕਾਇਤਾਂ ਨੇ ਉਹ ਦਰਜ ਕਰਵਾਈਆਂ ਗਈਆਂ ਨੇ, ਐਫ ਆਈ ਆਰ ਦਰਜ ਕਰਵਾਈਆਂ ਗਈਆਂ ਨੇ। Rahul Gandhi ਦੇ ਉਸ ਬਿਆਨ ਤੋਂ ਬਾਅਦ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਨੇ ਵੀ Rahul Gandhi ਨੂੰ ਲੈ ਕੇ ਵੱਡੇ ਬਿਆਨ ਦਿੱਤੇ ਸੀ ਤੇ Rahul Gandhi ਨੂੰ ਦੇਸ਼ ਦਾ ਨੰਬਰ ਇੱਕ ਅੱਤਵਾਦੀ ਤੱਕ ਉਹਨਾਂ ਨੇ ਕਹਿ ਦਿੱਤਾ ਸੀ। ਤੇ ਸਭ ਦੇ ਵਿਚਾਲੇ ਬਿਆਨਬਾਜ਼ੀ ਲਗਾਤਾਰ ਵੱਖ-ਵੱਖ ਆਗੂਆਂ ਦੇ ਵੱਲੋਂ ਹੋ ਰਹੀ ਹੈ। ਬੀਤੇ ਦਿਨੀ ਤੇਲੰਗਾਨਾ ਤੋਂ congress ਦੇ ਵਿਧਾਇਕ ਨੇ, ਉਹਨਾਂ ਨੇ ਇੱਕ ਵਿਵਾਦਿਤ ਬਿਆਨ ਦਿੱਤਾ ਤੇ ਕਿਹਾ ਸੀ ਕਿ ਰਵਨੀਤ ਬਿੱਟੂ ਦਾ ਜੇ ਸਿਰ ਕਲਮ ਕੋਈ ਕਰਦਾ ਹੈ ਤਾਂ ਉਹ ਉਸ ਨੂੰ ਇੱਕ ਏਕੜ ਜ਼ਮੀਨ ਦੇਣਗੇ। ਉਹਨਾਂ ਦੇ ਖਿਲਾਫ ਵੀ ਸ਼ਿਕਾਇਤ ਹਾਲਾਂਕਿ ਹੁਣ ਕੀਤੀ ਗਈ ਹੈ। ਉਧਰ ਦੂਜੇ ਪਾਸੇ ਅੱਜ ਸਿੱਖ ਵਫਦ ਦੇ ਵੱਲੋਂ ਮੁਲਾਕਾਤ ਜਿਹੜੀ ਆ ਕੀਤੀ ਗਈ ਕੇਂਦਰੀ ਮੰਤਰੀ ਦੇ ਨਾਲ ਤੇ ਉਸ ਮੁਲਾਕਾਤ ਦੇ ਦੌਰਾਨ Rahul Gandhi ਦੇ ਖਿਲਾਫ ਸ਼ਿਕਾਇਤ ਦਿੱਤੀ ਗਈ ਹੈ ਤੇ ਕਾਰਵਾਈ ਦੀ ਮੰਗ ਕੀਤੀ ਗਈ।
ਸਰ ਮਨਜਿੰਦਰ ਸਿੰਘ ਸਿਰਸਾ ਦੇ ਵੱਲੋਂ ਵੀ ਮੰਗ ਚੁੱਕੀ ਗਿਆ ਕਿ Rahul Gandhi ਨੂੰ ਆਪਣਾ ਬਿਆਨ ਵਾਪਸ ਲੈਣਾ ਚਾਹੀਦਾ ਹੈ। ਇਸ ਬਿਆਨ ਦੇ ਨਾਲ ਦੇਸ਼ ਦੇ
डेलीगेशन है वो यहाँ पे आए हैं और अपनी बात रखी है, क्योंकि जो Rahul Gandhi ने जो पीछे स्टेटमेंट दी थी इंटरनेशनल प्लेटफॉर्म पे, जो मिसलीडिंग स्टेटमेंट थी कि सिखों की पगड़ी को खतरा है, सिखों के गुरु घरों को खतरा है, तो ये ऐसी कोई बात नहीं है। सिखों ने इस देश के लिए रक्षा की है, सिखों ने खून बहाया है, बलिदान दिए हैं, तो ये देश का इंटेग्रल पार्ट है सिख इस देश का। तो ये जो मिसलीडिंग स्टेटमेंट थी उसके लिए प्रोटेस्ट हमने एक, एक लेटर भी दिया है, तो जिसका मंत्री जी ने संज्ञान लिया, उन्होंने कहा कि वो उस बात को उचित प्लेटफार्म पे उठाएंगे। दूसरा, जो हमारी ककारों का जो एयरपोर्ट पे या मेट्रो में या बच्चों के एग्ज़ाम में रोक दिया जाता है, उसके लिए भी हमने अवगत कराया मंत्री जी को, तो मंत्री जी ने कहा कि वो इसका भी अधिकारियों को सख्त नोटिस देंगे ताकि ये ककार को कहीं भी किसी जगह पे रोका ना जा सके। तो ये सारा डेलीगेशन जो है जब
congress congress और Rahul Gandhi की तरफ से जो बयान दिया गया, congress के तमाम नेता ये कह रहे हैं कि उस बयान को तोड़ मरोड़ कर पेश किया गया bjp के द्वारा, उनकी इंटेंशन Rahul Gandhi की ऐसे नहीं थी और इन बातों को उन्होंने नहीं कहा है।
नहीं, अगर इंटेंशन नहीं थी तो फिर Rahul Gandhi जी को उसको उसको रेक्टिफाई करना चाहिए था, उसको क्लियर करना चाहिए था स्टेटमेंट दे के कि मेरी स्टेटमेंट क्या है। अगर अगर उन्होंने कुछ और कहा होता तो उसको रेक्टिफाई करते, नहीं किया तो इसका मतलब वो ये बात मान रहे हैं कि मैंने ये बात कही है।
तो कोई कार्ड।
ਤਾਂ Rahul Gandhi ਦੇ ਬਿਆਨ ਨੂੰ ਲੈ ਕੇ ਇਹ ਮੁਲਾਕਾਤ ਕੀਤੀ ਗਈ, ਜਿਸ ਦੇ ਵਿੱਚ ਸਿੱਖ ਵਫਦ ਵੱਲੋਂ ਇਹ ਕਿਹਾ ਗਿਆ ਕਿ Rahul Gandhi ਨੂੰ ਆਪਣਾ ਬਿਆਨ ਵਾਪਸ ਲੈਣਾ ਚਾਹੀਦਾ। ਉਹਨਾਂ ਦੇ ਇਸ ਬਿਆਨ ਦੀ ਵਜ੍ਹਾ ਕਰਕੇ ਸਿੱਖ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ ਤੇ ਸਿੱਖ ਉਹਨਾਂ ਦੇ ਇਸ ਬਿਆਨ ਦੇ ਨਾਲ ਸਹਿਮਤ ਨਹੀਂ, ਜੋ ਵਫਦ ਮੁਲਾਕਾਤ ਕਰਕੇ ਆਇਆ ਉਹਨਾਂ ਦੇ ਆਗੂਆਂ ਦੇ ਵੱਲੋਂ ਇਹ ਦਾਅਵਾ ਕੀਤਾ ਗਿਆ।